ਆਮ ਜਨਤਾ ਨੂੰ ਕਿਉਂ ਦਬਕੇ ਇੰਨੇ ਮਾਰਦੇ ਆ?
ਚੋਰ ਚੋਰ ਨੂੰ ਫੜਨ ਵਾਸਤੇ, ਚੀਜ਼ਾਂ ਖਾਣ ਵਾਸਤੇ।
ਅੱਛਾ, ਚੋਰ ਨੂੰ ਫੜਨ ਵਾਸਤੇ। ਅੱਛਾ, ਤੁਸੀਂ ਪਿੱਛੇ ਜੇ ਕੋਈ ਚੋਰ ਕੁੱਟਿਆ ਵੀ ਹੈ?
ਹਾਂ, ਕੁੱਟਿਆ ਏ, ਲੋਕਾਂ ਨੂੰ ਵੀ ਕੁੱਟਿਆ ਨੇ।
ਲੋਕਾਂ ਨੂੰ ਵੀ ਕੁੱਟਿਆ ਹੈ। ਗੁੱਸਾ ਲੋਕਾਂ ਤੇ ਕੱਢਦੇ ਹੋ ਤੁਸੀਂ?
ਹਾਂ।
ਕੱਢਣਾ ਪੈਂਦਾ?
ਹਾਂ, ਕੱਢਣਾ ਪੈਂਦਾ ਏਦਾਂ ਵਾਰੀ।
ਡਾਂਗ ਮਾਰਨੀ ਪੈਂਦੀ ਹੈ?
ਹਾਂ, ਡਾਂਗ ਮਾਰਨੀ ਕਹਿੰਦੀ ਏ।
ਕਿਹੜਾ ਖਾਣਾ ਬਣਾਇਆ ਕਰ ਬਣਾਇਆ ਕਰੋਗੇ ਜ਼ਿਆਦਾ? ਕਿਹੜਾ ਫੇਵਰੇਟ ਹੈ? ਨਹੀਂ, ਏਦਾਂ ਸਵਾਦ ਨਹੀਂ ਲੈਣਾ, ਐ ਕਰਕੇ ਬਣਾ। ਚਲੋ, ਤੁਹਾਡੇ ਮੰਮੀ ਉਹ ਤਾਂ ਨਹੀਂ ਖੜੇ? ਤੁਸੀਂ ਆ? ਮੈਂ ਵੈਸੇ ਮਜ਼ਾਕ ਕਰ ਰਿਹਾ ਸੀ ਜੀ। ਅੱਛਾ, ਮੰਮੀ ਖੜੇ ਆ। ਮੰਮੀ ਕੀ ਬਣਾ ਦਿੰਦੇ ਆ?
ਪਾਸਤਾ, ਮੈਗੀ।
ਹੈ, ਮੈਗੀ ਬਣਾਉਂਦੇ ਆ। ਤੇ ਪਾਪਾ ਨੂੰ ਕੀ ਖਿਲਾਉਂਦੇ ਆ? ਪਾਪਾ ਕਈ ਵੇਲੇ ਕੰਮ ਤੋਂ ਆਣ ਥੱਕੇ, ਫਿਰ ਕੀ ਦਿੰਦੇ ਹੁੰਦੇ ਆ? ਪਾਪਾ ਕੀ ਡਿਮਾਂਡ ਕਰਦੇ ਆ? ਡਰਨਾ ਨਹੀਂ ਪਤਾ, ਅੱਜ ਅੱਜ ਨਹੀਂ ਕੁਝ ਕਹਿੰਦੇ। ਪਾਣੀ ਪਾਓ, ਕਹਿੰਦਾ ਪਾਣੀ ਦੇ ਦੇ। ਤੇ ਤੁਸੀਂ ਕੀ ਸਿਖਾਇਆ ਕਰੋਗੇ ਬੱਚਿਆਂ ਨੂੰ, ਕਿ ਗੁੱਸਾ ਹੀ ਲਾਇਆ ਕਰੋਗੇ? ਹੈ, ਸਭ ਤੋਂ ਫੇਵਰੇਟ ਟੀਚਰ ਕੌਣ ਹੈ? ਅੱਜ ਕੀ ਸਿਖਾਇਆ ਮੈਡਮ ਨੇ ਫਿਰ? ਪੋਸਟਮੈਨ ਦੀ ਕੀ ਡਿਊਟੀ ਹੁੰਦੀ ਹੈ?
ਪਰਚੀ।
ਪਰ ਪਰਚੀ ਤਾਂ ਪੇਪਰ 'ਚ ਚਲਾਈ ਦੀ ਆ। ਦੇਖੋ, ਬੜੀ ਪਿਆਰੀ ਡੈਮੋਨਸਟ੍ਰੇਸ਼ਨ ਦਿੱਤੀ ਇਹਨਾਂ ਬੱਚਿਆਂ ਨੇ ਪਹਿਲਾਂ ਆਵਰ ਹੈਲਪਰਸ ਦੇ ਬਾਰੇ, ਔਰ ਸੱਚੀ ਪੋਲੀਟੀਸ਼ੀਅਨਸ, ਡਾਕਟਰ, ਪੁਲਿਸ ਪ੍ਰਸ਼ਾਸਨ ਨੇ ਸਾਡੀ ਹੈਲਪ ਲਈ ਹੁੰਦਾ, ਪਰ ਅਸੀਂ ਲੋਕ ਝਿਜਕਦੇ ਰਹਿੰਦੇ ਆ। ਅਸਲੀ ਤਾਂ ਜਵਾਬ ਦਿੰਦੇ ਨਹੀਂ, ਜਿਹੜੇ ਅੱਜ ਦੇ ਦਿਨ ਲਈ ਬਣੇ, ਆਪਾਂ ਇਹਨਾਂ ਤੋਂ ਸਵਾਲ ਲੈ ਲੈਂਦੇ ਆ। ਇੰਸਪੈਕਟਰ ਸਾਹਿਬ, ਇੱਕ ਗੱਲ ਦੱਸੋ, ਨਵੇਂ ਸ਼ਹਿਰ 'ਚ ਬਹੁਤ ਚੋਰੀਆਂ ਹੋ ਰਹੀਆਂ ਜੀ, ਤੁਸੀਂ ਸਿਰਫ ਚਲਾਣੇ ਕੱਟਣੇ ਹੁੰਦੇ, ਹੋਰ ਕੰਮ ਨਹੀਂ ਕਰਨਾ ਕੁਛ?
ਕਰਦਾ ਏ।
ਕਰਦੇ ਹੋ ਤੁਸੀਂ? ਫਿਰ ਆਮ ਜਨਤਾ ਨੂੰ ਕਿਉਂ ਦਬਕੇ ਇੰਨੇ ਮਾਰਦੇ ਆ?
ਚੋਰ ਚੋਰ ਨੂੰ ਫੜਨ ਵਾਸਤੇ, ਚੀਜ਼ਾਂ ਖਾਣ ਵਾਸਤੇ।
ਅੱਛਾ, ਚੋਰ ਨੂੰ ਫੜਨ ਵਾਸਤੇ। ਅੱਛਾ, ਤੁਸੀਂ ਪਿੱਛੇ ਜੇ ਕੋਈ ਚੋਰ ਕੁੱਟਿਆ ਵੀ ਹੈ?
ਹਾਂ, ਕੁੱਟਿਆ ਏ, ਲੋਕਾਂ ਨੂੰ ਵੀ ਕੁੱਟਿਆ ਨੇ।
ਲੋਕਾਂ ਨੂੰ ਵੀ ਕੁੱਟਿਆ ਹੈ। ਗੁੱਸਾ ਲੋਕਾਂ ਤੇ ਕੱਢਦੇ ਹੋ ਤੁਸੀਂ?
ਹਾਂ।
ਕੱਢਣਾ ਪੈਂਦਾ?
ਹਾਂ, ਕੱਢਣਾ ਪੈਂਦਾ ਏਦਾਂ ਵਾਰੀ।
ਡਾਂਗ ਮਾਰਨੀ ਪੈਂਦੀ ਹੈ?
ਹਾਂ, ਡਾਂਗ ਮਾਰਨੀ ਕਹਿੰਦੀ ਏ।
ਤੁਹਾਨੂੰ ਕੌਣ ਕਹਿੰਦਾ ਡਾਂਗ ਮਾਰਨ ਨੂੰ?
ਅਸੀਂ ਕਹਿੰਦੇ ਆ।
ਅਫਸਰ ਕਹਿੰਦੇ ਆ?
ਹਾਂ।
ਫਿਰ ਜਦੋਂ ਤੁਸੀਂ ਅਸਲੀ ਚ ਇੰਸਪੈਕਟਰ ਬਣ ਗਏ, ਫਿਰ ਸਭ ਤੋਂ ਪਹਿਲਾਂ ਕਿਹਦੇ ਡਾਂਗ ਮਾਰੋਗੇ?
ਪਹਿਲਾਂ ਪੁਲਿਸ ਸਟੇਸ਼ਨ ਨਾਲ ਤੇ ਡਾਂਗ ਮਾਰਾਂਗੇ।
ਘਰਦਿਆਂ ਨੂੰ ਤਾਂ ਨਹੀਂ ਕੁਝ ਕਹੋਗੇ?
ਨਾ।
ਮੰਮੀ ਡੈਡੀ ਨੂੰ ਕੀ ਕਹੋਗੇ?
ਮੰਮੀ ਡੈਡੀ ਨੂੰ ਚਾਹ ਬਣਾਉਣ ਵਾਸਤੇ।
ਉਹਨਾਂ ਨੂੰ ਲਾਂਗ- ਲਾਂਗਰ ਹੀ ਰੱਖ ਲੈਣਾ। ਚਲੋ ਠੀਕ ਹੈ ਜੀ। ਸਿਆਸਤਦਾਨ ਸਾਹਿਬ, ਕੀ ਹੋ ਰਿਹਾ ਸਾਡੇ ਪੰਜਾਬ ਦਾ ਹਾਲ? ਡਾਕਟਰ ਸਾਹਿਬ, ਪੇਸ਼ੈਂਟਸ ਜਿਹੜੇ ਆ ਇੰਨੇ ਖੁਸ਼ ਨਹੀਂ ਆ, ਉਹ ਕਹਿੰਦੇ ਕਿ ਜਿਹੜੇ ਡਾਕਟਰ ਆ ਉਹ ਸਾਨੂੰ ਨਾ ਆਪਣੀ ਕਿਸ਼ਤਾਂ ਵਾ- ਵਾਸਤੇ ਰੱਖ ਲੈਂਦੇ। ਤੁਸੀਂ ਬਹੁਤ ਛੋਟੇ ਹੋ ਬੱਚੇ, ਫਿਰ ਵੀ ਤੁਹਾਡਾ ਪ੍ਰੋਫੈਸ਼ਨ ਤੁਹਾਨੂੰ ਕਿਵੇਂ ਲੱਗਦਾ? ਸਮਝ ਲੱਗੀ ਛੋਟੀ ਹੈ ਨਾ? ਕਿੰਨੀ ਏਜ ਇਹਦੀ? ਪੰਜ ਇਅਰਸ। ਅੱਛਾ ਬੇਟਾ, ਕੀ ਨਾਂ ਤੁਹਾਡਾ?
ਚਟਲੀ।
ਹਾਂਜੀ?
ਚਟਲੀ।
ਕੀ?
ਚਟਲੀ।
ਜਸਲੀਨ। ਜਸਲੀਨ। ਜਸਲੀਨ, ਤੁਸੀਂ ਡਾਕਟਰ ਬਣਨਾ ਬੜੇ ਹੋ ਕੇ? ਚੰਗਾ ਲੱਗਦਾ ਡਾਕਟਰ ਬਣਨਾ? ਤੁਸੀਂ ਫਿਰ ਸੇਵਾ ਕਰਿਆ ਕਰੋਗੇ? ਸੇਵਾ ਕਰੋਗੇ? ਮੰਮੀ ਡੈਡੀ ਕੀ ਕਹਿੰਦੇ ਹੁੰਦੇ, ਡਾਕਟਰ ਬਣਨਾ ਬੜੇ ਹੋ ਕੇ? ਹੈ, ਬਹੁਤ ਚੰਗੀ ਗੱਲ ਹੈ। ਜਸਲੀਨ ਨੂੰ ਅਸੀਂ ਆਸ਼ੀਰਵਾਦ ਦਿੰਦੇ ਹਾਂ, ਦੁਆ ਕਰਦੇ ਹਾਂ ਕਿ ਇੰਨੀ ਅੱਛੀ ਡਾਕਟਰ ਬਣੇ ਕਿ ਜਿਹੜਾ ਵੀ ਇਹਦੇ ਕੋਲ ਇਲਾਜ ਕਰਾਉਣਾ ਹੋਵੇ, ਉਹਨੂੰ ਠੀਕ ਕਰਕੇ ਭੇਜੇ। ਜੋ ਅੱਜ ਕੱਲ ਦੇ ਹਾਲਾਤ ਹੈ, ਉਹ ਨਾ ਹੋਣ। ਵੱਡੇ ਹੋ ਕੇ ਬਣਨਾ ਕੀ ਹੈ?
ਫਾਰਮਰ।
ਫਾਰਮਰ ਬਣਨਾ? ਉਹ ਤਾਂ ਵੈਸੇ ਹੀ ਜੰਮਦਾ ਪੰਜਾਬੀ ਫਾਰਮਰ ਹੀ ਆ।
ਹਾਂਜੀ।
ਚਲੋ ਕੋਈ ਗੱਲ ਨਹੀਂ, ਬਹੁਤ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਆਓ ਸਰ। ਵੀ ਫੌਜੀਆਂ ਦੇ ਨਾਂ ਤੇ ਤਾੜੀ ਮਾਰ ਦਿਓ, ਇਹਨਾਂ ਕਰਕੇ ਬਚੇ ਹੋਏ, ਨਹੀਂ ਤਾਂ। ਤਿਆਰੀ ਕਰਦੇ ਹੁੰਦੇ, ਰਨਿੰਗ ਕਰਦੇ ਆ, ਐਕਸਰਸਾਈਜ਼ ਕਰਦੇ ਆ? ਸੋਲਿਡ ਰੱਖਣਾ ਪੈਣਾ ਬਾਡੀ ਨੂੰ ਜੇ ਫੌਜ 'ਚ ਜਾਣਾ। ਰੱਖੋਗੇ? ਚਲੋ, ਬਹੁਤ ਸ਼ੁਕਰੀਆ। ਇਹ ਘਬਰਾ ਕਿਉਂ ਰਹੇ ਆ ਜੀ? ਆਓ ਬੱਚੇ। ਇਹ ਇਹ ਕੀ ਬਣੇ ਹੋ ਜੀ? ਅੱਛਾ, ਮੈਂ ਕਿਹਾ ਐਮ ਬਣਾ, ਮੈਕਡੋਨਲਡ ਤੋਂ ਆਏ ਆ, ਸ਼ੈਫ ਬਣੇ ਆ। ਅੱਛਾ, ਸਭ ਤੋਂ ਪਹਿਲਾਂ ਸ਼ੁਰੂਆਤ ਨਾ ਡਾਕਟਰ ਸਾਹਿਬ ਹੁੰਦੀ ਇੱਥੋਂ ਆ। ਜੇ ਖਾਣਾ ਅੱਛਾ ਮਿਲੇ ਵੀ ਤੁਹਾਡੇ ਕੋਲ ਜਾਣ ਦੀ ਜ਼ਰੂਰਤ ਹੀ ਨਹੀਂ ਹੈਗੀ। ਕੀ ਨਾਂ ਤੁਹਾਡਾ?
ਅਮੀਨ ਅਮਰੀਨ।
ਅੱਛਾ ਜੀ, ਦੱਸੋ ਜਰਾ ਉਧਰ, ਤੁਸੀਂ ਕੀ ਕਰੋਗੇ ਬੜੇ ਹੋ ਕੇ? ਖਾਣਾ ਖਿਲਾਉਂਗੇ? ਕਿਹੜਾ ਖਾਣਾ ਬਣਾਇਆ ਕਰ ਬਣਾਇਆ ਕਰੋਗੇ ਜ਼ਿਆਦਾ? ਕਿਹੜਾ ਫੇਵਰੇਟ ਹੈ? ਨਹੀਂ, ਏਦਾਂ ਸਵਾਦ ਨਹੀਂ ਲੈਣਾ, ਐ ਕਰਕੇ ਬਣਾਉਣਾ ਕਿਹੜਾ ਆ? ਘਰ ਕਿਹੜਾ ਖਾਣਾ ਬਣਾਉਂਦੇ ਹੁੰਦੇ ਆ? ਮੈਗੀ, ਪੇਸਟਰੀਜ਼, ਚਾਕਲੇਟ? ਉਹ ਤਾਂ ਤੁਸੀਂ ਖਾਂਦੇ, ਸਾਨੂੰ ਕੀ ਖਿਲਾਉਂਗੇ? ਅੱਛਾ, ਮੰਮੀ ਕੀ ਬਣਾਉਂਦੇ ਆ? ਪਾਪਾ ਨੂੰ? ਮੰਮੀ ਕੀ, ਪਾਪਾ ਨੂੰ ਕੀ ਪਸੰਦ ਹੈ?
ਜਿੰਨਾ ਮਰਜ਼ੀ ਕੁਛ।
ਹਾਂਜੀ, ਕੀ ਕਹਿੰਦੇ?
ਜਿੰਨੀ ਮਰਜ਼ੀ, ਜਿੰਨਾ ਮਰਜ਼ੀ ਕੁਛ।
ਜੋ ਮਰਜ਼ੀ ਕਹਿੰਦੇ ਮੰਮੀ ਦੇ, ਪਾਪਾ ਕੌੜਾ ਘੁੱਟ ਕਰਕੇ ਪੀ ਲੈਂਦੇ, ਖਾ ਲੈਂਦੇ ਨਾ। ਚਲੋ, ਤੁਹਾਡੇ ਮੰਮੀ ਉਹ ਤਾਂ ਨਹੀਂ ਖੜੇ? ਤੁਸੀਂ ਆ? ਮੈਂ ਵੈਸੇ ਮਜ਼ਾਕ ਕਰ ਰਿਹਾ ਸੀ ਜੀ। ਅੱਛਾ, ਮੰਮੀ ਖੜੇ ਆ। ਮੰਮੀ ਕੀ ਬਣਾ ਦਿੰਦੇ ਆ?
ਪਾਸਤਾ, ਮੈਗੀ।
ਹੈ, ਮੈਗੀ ਬਣਾਉਂਦੇ ਆ। ਤੇ ਪਾਪਾ ਨੂੰ ਕੀ ਖਿਲਾਉਂਦੇ ਆ? ਪਾਪਾ ਕਈ ਵੇਲੇ ਕੰਮ ਤੋਂ ਆਣ ਥੱਕੇ, ਫਿਰ ਕੀ ਦਿੰਦੇ ਹੁੰਦੇ ਆ? ਪਾਪਾ ਕੀ ਡਿਮਾਂਡ ਕਰਦੇ ਆ? ਡਰਨਾ ਨਹੀਂ ਪਤਾ, ਅੱਜ ਅੱਜ ਨਹੀਂ ਕੁਝ ਕਹਿੰਦੇ। ਪਾਣੀ ਪਾਓ, ਕਹਿੰਦਾ ਪਾਣੀ ਦੇ ਦੇ। ਚਲੋ, ਬਹੁਤ ਪਿਆਰੀ ਬੱਚੀ ਹੈ ਜੀ। ਔਰ ਮੰਮੀ ਦੀ ਕੁਕਿੰਗ 'ਚ ਹੈਲਪ ਕਰਨੀ ਹੈ, ਨਾਲ ਦੀ ਨਾਲ ਪੜ੍ਹਨਾ ਵੀ ਹੈ, ਪੜ੍ਹ ਕੇ ਅੱਗੇ ਵੀ ਜਾਣਾ, ਅਫਸਰ ਵੀ ਬਣਨਾ ਹੈ, ਅੱਛੀ ਜਗ੍ਹਾ ਤੇ ਵੀ ਨੌਕਰੀ ਕਰਨੀ ਹੈ ਔਰ ਮੰਮੀ ਦੀ ਹੈਲਪ ਵੀ ਕਰਨੀ। ਠੀਕ ਹੈ ਬੇਟੇ? ਡੋਮੈਸਟਿਕ ਹੈਲਪ ਬਹੁਤ ਜ਼ਰੂਰੀ ਹੈ, ਮੰਮੀ ਦਾ ਸਾਥ ਵੀ ਦੇਣਾ। ਸ਼ਾਬਾਸ਼। ਆਓ ਬੱਚੇ। ਇਹ ਬੜੀ ਪਿਆਰੀ ਬੇਟੀ ਹੈ ਜੀ। ਕੀ ਨਾਂ ਬੇਟੇ ਤੁਹਾਡਾ?
ਹਰਲੀਨ।
ਹਰਲੀਨ, ਤੁਸੀਂ ਅੱਜ ਕੀ ਬਣੇ ਹੋ?
ਟੀਚਰ।
ਟੀਚਰ। ਟੀਚਰ ਤਾਂ ਸਮਾਜ ਨਿਰਮਾਤਾ ਹੁੰਦੇ ਆ, ਫਾਊਂਡੇਸ਼ਨ ਪਾਰਟ ਆ। ਤੇ ਤੁਸੀਂ ਕੀ ਸਿਖਾਇਆ ਕਰੋਗੇ ਬੱਚਿਆਂ ਨੂੰ?
ਕਿ ਗੁੱਸਾ ਹੀ ਲਾਇਆ ਕਰੋਗੇ? ਹੈ, ਸਭ ਤੋਂ ਫੇਵਰੇਟ ਟੀਚਰ ਕੌਣ ਹੈ? ਸਭ ਤੋਂ ਫੇਵਰੇਟ ਟੀਚਰ ਕੌਣ ਹੈ? ਚੰਗੇ ਟੀਚਰ ਕਿਹੜੇ ਲੱਗਦੇ ਆ? ਉਹ ਇਹ ਤਾਂ ਡਰੇ ਹੋਏ ਲੱਗ ਲੱਗਦਾ ਕਹਿੰਦੀ ਹੁਣ। ਸਾਹਮਣੇ ਖੜੇ ਆ। ਕੀ ਨਾਮ ਮੈਡਮ ਦਾ?
ਦੀਪਿਕਾ।
ਦੀਪਿਕਾ। ਕੁੱਟਦੇ ਮੈਡਮ ਤੁਹਾਨੂੰ? ਕੀ ਸਿਖਾਉਂਦੇ ਹੁੰਦੇ ਮੈਡਮ? ਚਲੋ, ਬੜੀ ਪਿਆਰੀ ਬੱਚੀ ਹੈ ਜੀ। ਇਹਨਾਂ ਬੱਚਿਆਂ ਨੂੰ ਦੇਖ ਕੇ ਮੈਨੂੰ ਆਪਣੀ ਬੇਟੀ ਦੀ ਯਾਦ ਆ ਗਈ। ਆਓ ਬੱਚੇ, ਤੁਸੀਂ ਕੀ ਬਣੇ ਆ?
ਪੋਸਟਮੈਨ।
ਪੋਸਟਮੈਨ। ਅੱਜ ਕੱਲ ਤਾਂ WhatsApp ਦਾ ਜ਼ਮਾਨਾ, ਤੁਸੀਂ ਕਿੱਥੇ ਆ ਗਏ? ਦੱਸੋ, ਕੀ ਜ਼ਿੰਮੇਵਾਰੀ ਹੈ ਪੋਸਟਮੈਨ ਦੀ? ਕੀ ਨਾਂ ਤੁਹਾਡਾ?
ਪ੍ਰਿੰਸ।
ਹੈ?
ਪ੍ਰਿੰਸ।
ਪ੍ਰਿੰਸ। ਨਾ ਪ੍ਰਿੰਸ, ਕੰਮ ਪੋਸਟਮੈਨ ਦੇ ਹੈ। ਅੱਛਾ, ਅੱਜ ਕੀ ਸਿਖਾਇਆ ਮੈਡਮ ਨੇ ਫਿਰ? ਪੋਸਟਮੈਨ ਦੀ ਕੀ ਡਿਊਟੀ ਹੁੰਦੀ ਹੈ?
ਪਰਚੀ।
ਪਰ ਪਰਚੀ ਤਾਂ ਪੇਪਰ 'ਚ ਚਲਾਈ ਦੀ ਆ। ਕੀ ਕੰਮ ਪੋਸਟਮੈਨ ਦਾ? ਲੋਕਾਂ ਦੇ ਜੋ ਮੈਸੇਜ ਆਉਂਦੇ ਆ, ਚਿੱਠੀਆਂ ਪੱਤਰ ਘਰ ਪਹੁੰਚਾਣਾ। ਅੱਜ ਕੱਲ WhatsApp ਵਧੀਆ ਲੱਗਦਾ ਕਿ ਤੁਹਾਨੂੰ ਚਿੱਠੀ ਵਧੀਆ ਲੱਗਦੀ ਸੀ ਕਿ ਚਿੱਠੀ ਘਰ ਘਰ ਜਾਂਦੀ ਜਿਹੜੀ?
ਚਿੱਠੀ।
ਚਿੱਠੀ ਵਧੀਆ ਲੱਗਦੀ ਸੀ। WhatsApp ਨਾਲ ਟਾਈਮ ਖਰਾਬ ਹੁੰਦਾ, ਮਤਲਬ ਸਾਰਾ ਦਿਨ ਲੋਕ ਲੱਗੇ ਰਹਿੰਦੇ ਆ, ਛੱਡਦੇ ਹੀ ਨਹੀਂ, ਹੈ ਨਾ? ਅਨਯੂਜੂਅਲ ਅਨਵਾਂਟਡ ਗੱਲਾਂ ਕਰਦੇ ਆ, ਹਨਾ? ਫਿਰ ਬੰਦ ਹੋ ਜਾਣਾ ਚਾਹੀਦਾ WhatsApp? ਬੰਦ ਵੀ ਨਹੀਂ ਕਰਨਾ। ਚਲ, ਕੀ ਕੀ ਕਹਿਣਾ ਮੰਮਾ ਪਾਪਾ ਨੂੰ, ਕੀ ਕਹਿਣਾ? ਦੇਖਦੇ ਪਏ, ਉੱਧਰ ਦੇਖੋ। ਉਹ ਅੱਛਾ, ਮੰਮੀ ਕੋਲ ਖੜੇ ਆ। ਕੀ ਕਹਿਣਾ ਮੰਮੀ ਨੂੰ? ਮੈਨੂੰ ਵੀ ਫੋਨ ਲੈ ਦੋ, ਮੈਂ ਵੀ WhatsApp ਚਲਾ ਲਿਆ ਕਰਾਂ। ਚਲੋ, ਕੋਈ ਗਾਣਾ ਆਉਂਦਾ ਸੁਣਾ ਦਿਓ ਫਿਰ।